ਕੈਂਬਰਿਜ ਯੂਨੀਵਰਸਿਟੀ 'ਚ ਜਾਂ ਤੇ ਸਰਦਾਰ ਕਪੂਰ ਸਿੰਘ ਪੜ੍ਹੇ ਸੀ, ਜਾਂ ਰਾਮ ਜੇਠਮਲਾਨੀ ਪੜ੍ਹਿਆ ਸੀ, ਜਾਂ ਦੀਪ ਪੜ੍ਹਿਆ ਸੀ। ਹੁਣ ਜਿਹੜੇ ਕੈਂਬਰਿਜ ਯੂਨੀਵਰਸਿਟੀ ਦੇ ਲੰਡਨ ਦੇ ਪੜ੍ਹਿਆਂ ਦੀ ਬੋਲਤੀ ਬੰਦ ਕਰਤੀ। ਰਾਮ ਜੇਠਮਲਾਨੀ ਇੱਕ ਪੁਆਇੰਟ ਦਾ ਦਸ ਦਸ ਲੱਖ ਰੁਪਈਆ ਲੈ ਕੇ ਫੇਰ ਪੁਆਇੰਟ ਤੇ ਬੋਲਦਾ ਹੈ। ਜੇ ਇੱਕ ਘੰਟਾ ਬੋਲਣਾ ਤੇ ਕਰੋੜ ਰੁਪਈਆ ਜਮ੍ਹਾਂ ਕਰਾਓ। ਲਾ ਦੀ ਪੜ੍ਹਾਈ ਕੀਤੀ ਜੇ ਰਾਮ ਜੇਠਮਲਾਨੀ ਵਕੀਲ ਨੇ, ਤੇ ਇੱਕ ਪੰਜ ਪੜ੍ਹੇ ਨੇ, ਉਹਦੀ ਬੋਲਤੀ ਬੰਦ ਕਰਤੀ। ਪੰਜ ਕਲਾਸਾਂ ਪੜ੍ਹੇ ਸੀ ਸੰਤ ਜਰਨੈਲ। ਉਹਨਾਂ ਦੀਆਂ ਕਿਹੜੀਆਂ ਗੱਲਾਂ ਕਰੀਏ ਜੀ?
ਹੂੰ।
ਮੇਰੇ ਹਿਸਾਬ ਨਾਲ ਸਕੂਲੀ ਵਿੱਦਿਆ ਪੰਜ ਪੜ੍ਹੇ ਸੀ। ਤੁਰਦੀ ਫਿਰਦੀ ਪ੍ਰਚਾਰ ਦੀ ਯੂਨੀਵਰਸਿਟੀ 'ਚ ਦਾਖਲਾ ਲੈ ਲਿਆ ਉਹਨਾਂ। ਉਹਦੇ 'ਚੋਂ ਪੜ੍ਹਾਈ ਕਰਦਿਆਂ ਕਰਦਿਆਂ ਉਸੇ ਦਮਦਮੀ ਸਾਹਿਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣ ਗਏ। ਉਹਨੂੰ ਨਿਰਉੱਤਰ ਕਰਕੇ ਘੱਲਿਆ ਇੱਥੋਂ। ਕੀ ਕਰੋਗੇ? ਐਡੀ ਵੱਡੀ ਸ਼ਖਸੀਅਤ ਹੋਰ ਕੌਣ ਹੋ ਸਕਦੀ ਹੈ? ਉਹਨਾਂ ਦੀਆਂ ਕਿਹੜੀਆਂ ਗੱਲਾਂ ਕਰੀਏ ਜੀ?
ਹੂੰ।
ਮੇਰੇ ਹਿਸਾਬ ਨਾਲ ਸਕੂਲੀ ਵਿੱਦਿਆ ਪੰਜ ਪੜ੍ਹੇ ਸੀ। ਸਕੂਲੀ ਵਿੱਦਿਆ ਉਹ ਪੰਜ ਸੀ ਮੇਰੇ ਹਿਸਾਬ ਨਾਲ। ਤੇ ਛੋਟੇ ਹੁੰਦਿਆਂ ਦਾ ਅੰਮ੍ਰਿਤ ਛਕਿਆ ਸੀ ਉਹਨਾਂ, ਐਡਮਿਸ਼ਨ ਲਈ ਸੀ ਗੁਰਮਤਿ 'ਚ। ਗੁਰਮਤਿ 'ਚ ਐਡਮਿਸ਼ਨ ਲੈ ਕੇ ਤੇ ਸਹਿਜੇ ਸਹਿਜੇ ਉਹ ਸਾਡੀ ਸਿੱਖ ਪੰਥ ਦੀ ਤੁਰਦੀ ਫਿਰਦੀ ਪ੍ਰਚਾਰ ਦੀ ਯੂਨੀਵਰਸਿਟੀ 'ਚ ਦਾਖਲਾ ਲੈ ਲਿਆ ਉਹਨਾਂ ਦਮਦਮੀ ਟਕਸਾਲ 'ਚ। ਉਹਦੇ 'ਚੋਂ ਪੜ੍ਹਾਈ ਕਰਦਿਆਂ ਕਰਦਿਆਂ ਉਸੇ ਦਮਦਮੀ ਸਾਹਿਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣ ਗਏ।
ਹੂੰ।
ਉਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣੇ ਆ। ਤੇ ਉਹਨਾਂ ਦੇ ਜਿਹੜੇ ਕੈਂਬਰਿਜ ਯੂਨੀਵਰਸਿਟੀ ਦੇ ਲੰਡਨ ਦੇ ਪੜ੍ਹਿਆਂ ਦੀ ਬੋਲਤੀ ਬੰਦ ਕਰਤੀ ਜੇ ਜੇਠਮਲਾਨੀ ਦੀ। ਕੈਂਬਰਿਜ ਯੂਨੀਵਰਸਿਟੀ ਦਾ ਲਾ ਦੀ ਪੜ੍ਹਾਈ ਕੀਤੀ ਜੇ ਰਾਮ ਜੇਠਮਲਾਨੀ ਵਕੀਲ ਨੇ, ਤੇ ਇੱਕ ਪੰਜ ਪੜ੍ਹੇ ਨੇ, ਉਹਦੀ ਬੋਲਤੀ ਬੰਦ ਕਰਤੀ।
ਹੂੰ।
ਪੰਜ ਕਲਾਸਾਂ ਪੜ੍ਹੇ ਸੀ ਸੰਤ ਜਰਨੈਲ ਸਿੰਘ। ਉਹਨੂੰ ਨਿਰਉੱਤਰ ਕਰਕੇ ਘੱਲਿਆ ਇੱਥੋਂ।
ਹਾਜ਼ਰ ਜਵਾਬ ਸੀ।
ਹਾਜ਼ਰ ਨਿਰਉੱਤਰ ਕਰਕੇ ਘੱਲਿਆ। ਕੈਂਬਰਿਜ ਯੂਨੀਵਰਸਿਟੀ 'ਚ ਜਾਂ ਤੇ ਸਰਦਾਰ ਕਪੂਰ ਸਿੰਘ ਪੜ੍ਹੇ ਸੀ, ਜਾਂ ਰਾਮ ਜੇਠਮਲਾਨੀ ਪੜ੍ਹਿਆ ਸੀ, ਜਾਂ ਦੀਪ ਪੜ੍ਹਿਆ ਸੀ। ਹੁਣ ਇਹੋ ਜਿਹੇ ਬੰਦਿਆਂ ਨੂੰ ਇੱਕ ਪੰਜ ਸਕੂਲੀ ਵਿੱਦਿਆ ਪੜ੍ਹਨ ਵਾਲਾ ਸ਼ਖਸੀਅਤ ਨਿਰਉੱਤਰ ਕਰਦੇ, ਹੋਰ ਕੀ ਕਰੋਗੇ?
ਹੂੰ।
ਐਡੀ ਵੱਡੀ ਸ਼ਖਸੀਅਤ ਹੋਰ ਕੌਣ ਹੋ ਸਕਦੀ ਆ ਕਿ ਤੁਰਦੀ ਫਿਰਦੀ ਯੂਨੀਵਰਸਿਟੀ 'ਚ ਦਾਖਲਾ ਲੈ ਕੇ ਉਹਦੇ ਵਾਈਸ ਚਾਂਸਲਰ ਬਣ ਗਏ। ਬਣ ਸਕਦਾ ਕੋਈ ਵਾਈਸ ਚਾਂਸਲਰ? ਅੱਜ ਅੱਜ ਕੋਈ ਯੂਨੀਵਰਸਿਟੀ ਦਾ ਮੇਰਾ ਪੜ੍ਹਾਕੂ ਨਹੀਂ ਵਾਈਸ ਚਾਂਸਲਰ ਬਣ ਜੂ ਦਵਾ ਦਵ। ਤੇ ਨਿਰਉੱਤਰ ਕਰਤਾ। ਜਿਹੜਾ ਰਾਮ ਜੇਠਮਲਾਨੀ ਇੱਕ ਪੁਆਇੰਟ ਦਾ ਦਸ ਦਸ ਲੱਖ ਰੁਪਈਆ ਲੈ ਕੇ ਫੇਰ ਪੁਆਇੰਟ ਤੇ ਬੋਲਦਾ ਹੈ। ਜੇ ਇੱਕ ਘੰਟਾ ਬੋਲਣਾ ਤੇ ਕਰੋੜ ਰੁਪਈਆ ਜਮ੍ਹਾਂ ਕਰਾਓ। ਉਸ ਬੰਦੇ ਦੀ ਕੀਤੀ ਜਾਂ ਹਿੰਦੁਸਤਾਨ ਦਾ ਸਭ ਤੋਂ ਵੱਡਾ ਵਕੀਲ, ਉਹ ਤੋਂ ਸਾਰੇ ਥੱਲੇ ਵਕੀਲ ਸੀ, ਉਹਦੀ ਬੋਲਤੀ ਬੰਦ ਕਰਤੀ। ਤੇ
ਇਹ ਵੀ ਕਿਹਾ ਜਾਂਦਾ ਕਿ ਸੰਤਾਂ ਦੇ ਕੋਲੇ ਇੱਕ ਬਹੁਤ ਵੱਡਾ ਉੱਚ ਆਫੀਸਰ ਆਉਂਦਾ ਤੇ ਜਦੋਂ ਸੰਤਾਂ ਦੇ ਵਿਚਾਰ ਸੁਣਦਾ ਆਉਂਦਾ ਤੇ ਸੀਆਈਡੀ ਲੈਣ ਵਾਸਤੇ ਆ, ਪਰ ਉਹ ਸੰਤਾਂ ਦਾ ਹੋ ਕੇ ਰਹਿ ਜਾਂਦਾ ਉਸੇ
ਹਾਂ, ਸ਼ਖਸੀਅਤ ਹੀ ਇਹੋ ਜਿਹੀ ਸੀ ਉਹਨਾਂ ਦੀ, ਤੇ ਸ਼ਖਸੀਅਤ ਹੀ ਇਹੋ ਜਿਹੀ, ਸ਼ਖਸੀਅਤ ਤੋਂ ਪ੍ਰਭਾਵਿਤ ਹੁੰਦੇ ਸੀ ਤੇ ਉਹਨਾਂ ਦੇ ਵਿਚਾਰ ਹੀ ਇਹੋ ਜਿਹੇ।